ਫਿਰ ਤੀਸਰੇ ਦਿਨ 'ਚ ਪਹੁੰਚੀ ਐਗਜ਼ੀਬਿਸ਼ਨ ਜਿਹੜੀ ਹੈਗੀ ਹੈ ਗਮਸਾ ਐਕਸਪੋ, 9th ਗਮਸਾ ਐਕਸਪੋ ਚ ਲਗਾਤਾਰ ਫੁੱਟਫਾਲ ਹੈ, ਲਗਾਤਾਰ ਬਣਿਆ ਹੋਇਆ ਹੈ। ਸੋ ਹਰ ਸਟਾਲ ਦੇ ਵਿੱਚ ਹਰ ਕਲਾਇੰਟ ਕੋਲ, ਹਰ ਪਾਰਟਿਸਪੇਂਟ ਕੋਲ ਲਗਾਤਾਰ ਜਿਹੜਾ ਫੁੱਟਫਾਲ ਮਿਲ ਰਿਹਾ ਹੈ। Live ਤਸਵੀਰਾਂ ਜਿਸ ਤੇ ਪਹੁੰਚੇ ਇੱਕ ਵਾਰੀ ਫਿਰ ramana ਮਸ਼ੀਨਸ ਤੇ। ਸੋ ਤੁਸੀਂ ਦੇਖ ਸਕਦੇ ਹੋ ਕਿ ramana ਮਸ਼ੀਨਸ ਦੇ ਇਸ ਟਾਈਮ ਵੱਖ-ਵੱਖ, ਮਤਲਬ ਲੁਧਿਆਣੇ ਸ਼ਹਿਰ ਦੇ ਵਿੱਚ ਜਿਹੜੀ ਇਹ ਲੱਗੀ ਐਗਜ਼ੀਬਿਸ਼ਨ ਦੇ ਵਿੱਚ ਤਾਂ ਸਭ ਤੋਂ ਬਿਗੇਸਟ ਸਟਾਲ ਦੇ ਵਿੱਚੋਂ ਇੱਕ ramana stall ਵੀ ਹੈ। ਸੋ ਗੱਲਬਾਤ ਕਰਦੇ ਹਾਂ। ਸਰ ਨਮਸਕਾਰ।
ਨਮਸਕਾਰ ਸਰ।
ਸਰ, ਇਹ ਬਹੁਤ ਵੱਡੀ ਮਸ਼ੀਨ ਨਜ਼ਰ ਆ ਰਹੀ ਹੈ ਪਿੱਛੇ, ਇਹ ਕਿਸ ਚੀਜ਼ ਦੀ ਮਸ਼ੀਨ ਹੈ?
ਸਰ, ਇਹ ਲੇਅਰ ਕਟਿੰਗ ਮਸ਼ੀਨ ਹੈ ਜੀ। ਲੇਅਰ ਲੇਜ਼ਰ ਦੇ ਨਾਲ ਕੱਟਦੀ ਹੈ, ਡਿਜ਼ਾਈਨਿੰਗ ਇਹਦੀ ਕੈਡ ਦੇ ਉੱਤੇ ਹੁੰਦੀ ਹੈ।
ਜੀ, ਤੇ ਇਹ ਕਿਹੜੇ ਸੈਗਮੈਂਟ ਦੇ ਵਿੱਚ ਕੰਮ ਆਉਂਦੀ ਹੈ?
ਵੈਸੇ ਤਾਂ ਜੀ ਇਹ ਹਰੇਕ ਚੀਜ਼ ਹੈ, ਲੈਦਰ, ਟੈਕਸਟਾਈਲ ਔਰ ਨਿਟਿੰਗ, ਹਰ ਇਹਦੇ ਵਿੱਚ ਹੈ, ਪਰ ਲੁਧਿਆਣੇ ਅਸੀਂ ਇਸ ਲਈ ਲਗਾਈ ਹੈ, ਜਿੱਦਾਂ ਟੀ-ਸ਼ਰਟ ਦੇ ਘਰ ਬਹੁਤ ਹੈਗੇ ਆ, ਇਹ ਉਸ ਸੈਗਮੈਂਟ ਦੇ ਅਸੀਂ ਬਿਹਾਫ ਤੇ ਲਗਾਈ ਹੈ।
ਸੋ ਜਿਵੇਂ ਕਿ ਇਹ ਵੱਡੀ ਮਸ਼ੀਨ ਦਿਖਦੀ ਹੈ ਤਾਂ ਪਤਾ ਹੀ ਲੱਗਦਾ ਕਿ ਇਹ ਵੱਡੇ ਘਰਾਣਿਆਂ ਲਈ ਥੋੜੀ ਜਿਹੀ ਜ਼ਿਆਦਾ ਫਿਜ਼ੀਬਲ ਰਹੇਗੀ। ਸੋ ਕਿੰਨੀ ਕੁ ਜਿਹੜੀ ਡੇਲੀ ਦੀ ਪ੍ਰੋਡਕਸ਼ਨ ਵਾਲਿਆਂ ਲਈ ਇਹ ਫਿਜ਼ੀਬਲ ਹੈ?
ਭਾਜੀ, ਜਿੱਦਾਂ ਕਿਸੇ ਦੇ 5000 ਟੀ-ਸ਼ਰਟ ਰੋਜ਼ ਬਣਦੀ ਹੈ, ਉਹ ਲੇਅਰ ਲਗਾਉਣ ਦਾ ਇੱਕ ਬਹੁਤ ਤਾਮਝਾਮ ਹੁੰਦਾ, ਬਹੁਤ ਸਾਰੇ 5000 ਬੰਦੇ ਲਈ, 5000 ਟੀ-ਸ਼ਰਟ ਲਈ 20,000, ਸੌਰੀ, 20 ਬੰਦੇ ਦੀ ਜ਼ਰੂਰਤ ਪੈਂਦੀ ਆਮ ਤੌਰ ਤੇ। ਉਹ ਸਾਰਾ ਤਾਮਝਾਮ ਇੱਕ ਮਸ਼ੀਨ ਦੇ ਉੱਤੇ ਹੋ ਜਾਂਦਾ।
ਹੋ ਜਾਂਦਾ।
ਜੇ ਕਿਸੇ ਦੇ ਕੋਈ 25,000 ਟੀ-ਸ਼ਰਟ ਬਣਦੀ ਹੈ, ਐਗਜ਼ਾਮਪਲ ਹੈ, ਤੇ ਉਹ ਇੱਕ ਮਸ਼ੀਨ 25,000 ਲਈ ਤੁਹਾਨੂੰ 100 ਕਟਰ ਮਾਸਟਰ ਦੇ ਕਰੀਬ ਚਾਹੀਦੇ ਆ।
ਠੀਕ ਹੈ।
25 ਕਟਰ ਮਾਸਟਰ, ਤਿੰਨ ਹੈਲਪਰ ਹਰੇਕ ਦੇ ਨਾਲ, 100 ਦੀ ਐਵਰੇਜ ਹੋ ਗਈ।
ਜੀ, ਉਹ ਮਿਲਦਾ ਹੀ ਨਹੀਂ।
ਹਾਂਜੀ, ਉਹ ਇਹ ਜਿਹੜੀ ਮਸ਼ੀਨ ਹੈ, ਇਹ 12 ਬੰਦਿਆਂ ਦੇ ਨਾਲ ਉਹਨਾਂ ਸਾਰਾ ਕੰਮ ਕਰਦੇ। ਤਿੰਨ ਟੇਬਲ ਔਰ ਆਹ 12, ਉਹ 1500 ਗਜ ਦਾ ਜਿਹੜਾ ਹਾਲ ਹੈ, ਉਹ ਸਾਰੇ ਹੀ ਤੁਹਾਡਾ 300 ਗਜ ਦੇ ਵਿੱਚ ਰਹਿ ਜਾਏਗਾ।
Very good.
300 ਗਜ ਸਾਰਾ ਕੰਮ ਹੋ ਜਾਏਗਾ।
ਓਕੇ, ਸੋ ਲੋਕੀ ਪਸੰਦ ਕਰ ਰਹੇ?
ਪਸੰਦ ਕਰ ਰਹੇ ਆ ਜੀ, ਵੇਸਟੇਜ ਬਹੁਤ ਘੱਟ ਹੈ, ਵੇਸਟੇਜ ਜ਼ੀਰੋ ਹੋ ਜਾਣੀ ਹੈ। ਤੁਸੀਂ ਕੈਡ ਦੇ ਨਾਲ ਜਿੰਨਾ ਵੀ ਉਹਨੂੰ ਹਰ ਵਾਰੀ ਕਵਰ ਕਰ ਰਹੇ ਹੋ, ਜਿਹੜਾ ਵੀ ਤੁਹਾਡਾ ਇੱਕ ਪੈਟਰਨ ਬਣ ਗਿਆ, ਤੁਸੀਂ ਉਹ ਕੈਡ 'ਚ ਪੈਟਰਨ ਬਣਾ ਲਿਆ, ਇਹਨੇ ਬੋਨ ਵੀ 5 mm ਤੱਕ ਦੀ ਐਕੂਰੇਸੀ ਦੇਣੀ ਹੈ, ਪਾਕਟਸ ਵੀ ਇਹਨੇ ਕੱਟ ਕੇ ਦੇਣੀ ਹੈ। ਜਿਹੜਾ ਅੱਗੇ ਟੇਲਰ, ਉਹਦਾ ਵੀ ਕੰਮ ਜਿਹੜਾ ਹੈਗਾ ਈਜ਼ੀ ਹੋ ਜਾਏਗਾ ਵੀ ਪੈਰ ਦਾ ਦਬਾਅ ਲਗਾਓ, ਸਿਲਾਈ ਮਾਰੋ, ਕੰਮ ਖਤਮ।
ਬਿਲਕੁਲ ਠੀਕ ਹੈ।
ਪ੍ਰੋਡਕਸ਼ਨ ਵਾਈਜ਼, ਬੰਦੇ ਦੀ ਐਕੂਰੇਸੀ ਵਾਈਜ਼, ਜਦੋਂ ਆਪਾਂ ਕਟਰ ਨਾਲ ਮਾਲ ਕੱਟਦੇ ਹਾਂ ਹੱਥ ਵਾਲੇ, ਉਹਦੇ ਨਾਲ ਕਦੀ 42 ਦਾ 44 ਹੋ ਜਾਂਦਾ, 44 ਦਾ 42 ਹੋ ਜਾਂਦਾ, ਸਾਈਜ਼ਿੰਗ 'ਚ ਫਰਕ ਆਉਂਦਾ। ਤੇ ਸੇਮ ਆਪਾਂ ਸਾਈਜ਼ ਪਾਉਂਦੇ ਹਾਂ, ਇੱਕ ਟੀ-ਸ਼ਰਟ ਟਾਈਟ ਹੈ, ਇੱਕ ਲੂਜ਼ ਹੈ, ਇਹ ਇਦਾਂ ਦੀ ਸਮੱਸਿਆਵਾਂ ਇਹਦੇ 'ਚ ਬਿਲਕੁਲ ਖਤਮ ਹੈ। ਲੇਜ਼ਰ ਨੇ ਕੱਟਣਾ ਕੰਮ, 0/0 ਮਿਲਣਾ ਰਿਜ਼ਲਟ ਤੁਹਾਨੂੰ।
ਸਰ, ਜਿਵੇਂ ਥਰਡ ਡੇ ਹੈਗਾ ਅੱਜ, ਤੋਂ 2 ਦਿਨ ਦਾ ਤਜਰਬਾ ਵੀ ਹੋ ਚੁੱਕਾ ਹੈ, ਤੀਸਰੇ ਦਿਨ 'ਚ ਅਸੀਂ ਹਾਫ ਡੇ 'ਚ ਔਰ ਸੰਡੇ ਸਭ ਤੋਂ ਬੈਸਟ ਡੇ ਹੁੰਦਾ ਹੈ। ਸੋ ਕਿਦਾਂ ਦਾ ਰਿਸਪੌਂਸ ਹੈਗਾ?
ਸਰ, ਸਾਡੇ ਕੋਲ ਪਹਿਲੇ ਦਿਨ ਬਹੁਤ ਅੱਛਾ ਰਿਸਪੌਂਸ ਰਿਹਾ, ਸੈਕੰਡ ਡੇ ਬਹੁਤ ਅੱਛਾ ਰਿਸਪੌਂਸ ਰਿਹਾ, ਅੱਜ ਬਹੁਤ ਹੀ ਅੱਛਾ ਰਿਸਪੌਂਸ ਹੈ। ਮਤਲਬ ਟੱਚਵੁੱਡ, ਤਿੰਨੇ ਦਿਨ ਬਹੁਤ ਹੀ ਵਧੀਆ ਗਏ।
ਉਹ ਕਹਿੰਦੇ ramana ਨੇ ਚੀਜ਼ਾਂ ਹੀ ਇੰਨੀ ਕਿ ਡਿਸਪਲੇ ਕਰਤੀ ਕਿ ਪੂਰੀ ਐਗਜ਼ੀਬਿਸ਼ਨ ਇੱਕ ਪਾਸੇ, ramana ਦੇ ਗਰੁੱਪ ਦੇ ਐਗਜ਼ੀਬਿਸ਼ਨ ਇੱਕ ਪਾਸੇ।
ਭਾਜੀ, ਚੀਜ਼ਾਂ ਇੰਨੀਆਂ ਨਹੀਂ ਹੈਗੀਆਂ, ਇੱਕੋ ਹੀ ਫੈਕਟਰੀ ਦੀ ਰਿਕੁਆਇਰਮੈਂਟ ਆ। ਉਹ ਫੈਬਰਿਕ ਬਣਦਾ ਹੈ, ਫੈਬਰਿਕ ਦੇ ਨਾਲ ਕਾਲਰ ਦੀ ਮਸ਼ੀਨ ਹੈ, ਕਾਲਰ ਦੇ ਨਾਲ ਗਲਵਜ਼ ਦੀ ਮਸ਼ੀਨ ਹੈ, ਗਲਵ, ਸੌਕਸ ਹੋ ਗਈ, ਕੈਪ ਹੋ ਗਈ, ਇਹ ਸਾਰਾ ਹੌਜ਼ਰੀ ਸੈਗਮੈਂਟ ਹੀ ਹੈ। ਸਵੈਟਰਸ ਹੋ ਗਏ, ਫਲੈਟ ਦੇ ਉੱਤੇ ਅੱਜ ਕੱਲ੍ਹ ਟੀ-ਸ਼ਰਟ ਬਣਨ ਲੱਗੀ ਨਿਟਿੰਗ ਦੀ, ਉਹ ਅਸੀਂ ਡਿਸਪਲੇ ਤੇ ਲਗਾਈ ਹੋਈ ਹੈ। ਐਮਬੋਡਰੀ ਲੋਗੋ ਹੋ ਗਿਆ, ਇਹ ਸਾਰੀਆਂ ਚੀਜ਼ਾਂ ਇੱਥੇ ਦੀ ਰਿਕੁਆਇਰਮੈਂਟ।
ਕੰਪਲੀਟ ਸੋਲੂਸ਼ਨ ਦੇਣ ਦੀ ਕੋਸ਼ਿਸ਼।
ਕੰਪਲੀਟ ਸੋਲੂਸ਼ਨ ਹੈ ਜੀ।
ਔਰ ਮਤਲਬ ਇਸ ਤੋਂ ਇਹ ਜਿਵੇਂ ਮਸ਼ੀਨਰੀ ਸੈਗਮੈਂਟ ਕਿਤੇ ਨਾ ਕਿਤੇ ਪਿੱਛੇ ਰਹਿ ਰਿਹਾ ਸੀਗਾ, ਸੋ ਐਂ ਲੱਗ ਰਿਹਾ ਕਿ ਦੁਬਾਰਾ ਅਪਲਿਫਟ ਹੋ ਰਿਹਾ।
ਬਿਲਕੁਲ ਜੀ, ਥੋੜਾ ਜਿਹਾ ਕੱਲ ਵੀ ਜਿੱਦਾਂ ਗੱਲ ਹੋਈ ਸੀਗੀ ਕਿ ਲੁਧਿਆਣੇ ਕੰਮ ਬਹੁਤ ਜ਼ਿਆਦਾ ਆਇਆ ਲੁਧਿਆਣੇ ਬਹੁਤ ਜ਼ਿਆਦਾ ਕਾਸਟਲੀ ਨਹੀਂ ਹੈਗੀ ਲੇਬਰ ਔਰ ਵਰਕਿੰਗ ਬਹੁਤ ਜ਼ਿਆਦਾ, ਲੋਕਾਂ ਦੀ ਕੰਮ ਦੀ ਭੁੱਖ ਹੈ ਇੱਥੇ ਲੋਕਾਂ ਨੂੰ, ਤੇ ਸਾਨੂੰ ਇੱਥੇ MNC ਦੇ ਆਰਡਰਸ ਲੋਕਾਂ ਨੂੰ ਬਹੁਤ ਆਏ ਹੈ। ਤੁਸੀਂ ਹੁਣ ਦੇਖੋਗੇ ਨਾ, ਜਿਹੜੇ ਵੱਡੇ ਵੱਡੇ ਕਾਰ ਆਪਣਾ ਬ੍ਰਾਂਡ ਬਣਾਉਂਦੇ ਸੀ, ਬਹੁਤ ਜ਼ਿਆਦਾ ਕੁਆਂਟੀਟੀ ਟੀ-ਸ਼ਰਟ ਬਣਾ ਕੇ ਵੇਚਦੇ ਸੀਗੇ, ਉਹ 50% MNC ਦਾ ਮਾਲ ਬਣਾ ਕੇ ਦੇਣ ਲੱਗ ਗਏ।
ਸੋ ਕਲਚਰ, ਵਰਕਿੰਗ ਕਲਚਰ ਬਦਲ ਰਿਹਾ ਲੁਧਿਆਣਾ।
ਵਰਕਿੰਗ ਕਲਚਰ ਬਦਲ ਰਿਹਾ ਜੀ, ਬਾਹਰੋਂ ਕੰਮ ਬਹੁਤ ਆ ਰਿਹਾ। ਹਾਂਜੀ, ਇੰਟਰਨੈਸ਼ਨਲੀ ਕੰਮ ਬਹੁਤ ਆ ਰਿਹਾ।
ਠੀਕ ਹੈ, so thank you sir. ਸੋ ਇਹ ਸੀ ਇਸ ਵੇਲੇ ਦਾ ਫੀਡਬੈਕ। Live ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਰਹੇ ਹੋ ਕਿ ਕਿੱਦਾਂ ਜਿਹੜਾ ਦੱਸਿਆ ਜਾ ਰਿਹਾ ਹੈ ਜਿਹੜਾ ਵੱਖ-ਵੱਖ ਪਾਰਟਿਸਪੇਟਰਾਂ ਵੱਲੋਂ ਕਿ ਇਸ ਟਾਈਮ ਲੁਧਿਆਣੇ ਦਾ ਵਰਕ ਕਲਚਰ ਬਹੁਤ ਵੱਧ ਰਿਹਾ ਹੈ ਔਰ ਇਸ ਵੇਲੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵਰਕਿੰਗ ਕਲਚਰ ਬਦਲ ਰਿਹਾ ਹੈ। ਜਿਵੇਂ ਰੋਬੀ ਜੀ ਨੇ ਵੀ ਦੱਸਿਆ ਕਿ ਇਸ ਵੇਲੇ ਜਿਹੜੀਆਂ ਚੀਜ਼ਾਂ ਹੈਗੀਆਂ, ਉਹ ਇਸ ਟਾਈਮ ਲੁਧਿਆਣਾ MNCs ਵੱਲ ਜਾ ਰਿਹਾ, ਪ੍ਰੋਫੈਸ਼ਨਲ ਹੋ ਰਿਹਾ ਵਰਕਿੰਗ ਕਲਚਰ ਮੈਨੂਫੈਕਚਰਿੰਗ ਸੈਕਟਰ ਨੂੰ ਲੈ ਕੇ। ਸੋ ਫਿਲਹਾਲ ਇਹ ਸੀ ਇਸ ਵੇਲੇ ਦਾ ਜਿਹੜਾ ਅਪਡੇਟ ramana machine ਤੋਂ। ਸੋ ਇੱਕ ਵਾਰੀ ਫਿਰ ਦੱਸ ਦਈਏ ਕਿ ਗਮਸਾ ਐਕਸਪੋ ਦੇ ਵਿੱਚ ਥਰਡ ਡੇ 'ਚ ਅਸੀਂ ਪਹੁੰਚੇ ਹੋਏ ਹਾਂ ਔਰ Live ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਰਹੇ ਹੋ। ਸੋ ਫਿਰ ਤੁਹਾਡੇ ਨਾਲ ਜ਼ਰੂਰ ਜੁੜਾਂਗੇ, ਦੇਖਦੇ ਰਹੋ, ਬਣੇ ਰਹੋ Jan Hetaishi। ਧੰਨਵਾਦ।